ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰੀ ਅਦਾਰੇ ਦਾ ਨਿੱਜੀਕਰਨ ਕਰਨਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੱਕੇ ਰੋਜ਼ਗਾਰ ਦਾ ਪ੍ਰਬੰਧ ਕਰੋ! ਪ੍ਰਬੰਧ ਕਰੋ, ਪ੍ਰਬੰਧ ਕਰੋ! ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ! ਪੂਰੇ ਕਰੋ, ਪੂਰੇ ਕਰੋ! ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਤ ਸਰਾਭੇ ਨਾਲ ਦੇ ਖੇਖਣ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਭਗਵੰਤ ਮਾਨ ਮਾਮਾ ਮਰ ਗਿਆ।
ਮਾਮੀ ਰੰਡੀ ਕਰ ਗਿਆ।
ਭਗਵੰਤ ਮਾਨ ਮਾਮਾ ਮਰ ਗਿਆ।
ਮਾਮੀ ਰੰਡੀ ਕਰ ਗਿਆ।
ਭਗਵੰਤ ਮਾਨ ਮਾਮਾ ਮਰ ਗਿਆ।
ਮਾਮੀ ਰੰਡੀ ਕਰ ਗਿਆ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੀੜ੍ਹੀ ਦਾ ਭੱਜ ਵਾਲਾ ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਬਾਈ ਜੀ, ਅੱਜ ਦਾ ਜਿਹੜਾ ਇਹ ਪੁਤਲਾ ਫੂਕਿਆ ਜਾ ਰਿਹਾ ਪੰਜਾਬ ਸਰਕਾਰ ਦਾ, ਇਹਦੇ ਪਿੱਛੇ ਕੀ ਪਰਪਸ ਹੈ ਔਰ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਅੱਜ ਦਾ ਪੁਤਲਾ ਫੂਕਿਆ ਜਾ ਰਿਹਾ, ਭਗਵੰਤ ਮਾਨ ਪੰਜਾਬ ਦੇ ਵਿੱਚ ਸਾਨੂੰ ਪਹਿਲਾਂ 21 ਵਾਰਾਂ ਮੀਟਿੰਗਾਂ ਦਾ ਸਮਾਂ ਦੇ ਕੇ ਮੁੱਕਰ ਗਿਆ ਸੀਗਾ। ਉਹ ਤੇ ਰੋਸ ਵਜੋਂ ਪਹਿਲਾਂ ਸਾਨੂੰ 1 ਜੁਲਾਈ 'ਚ ਹੁਣ ਮੀਟਿੰਗ ਹੋਈ ਸੀਗੀ। ਉਸ ਮੀਟਿੰਗ ਨੂੰ ਕਰਦੇ ਹੋਏ ਭਗਵੰਤ ਮਾਨ ਇਹ ਕਹਿ ਰਿਹਾ ਸੀ ਕਿ ਇੱਕ ਵਾਰ ਜਦ ਮੈਂ ਪੰਜਾਬ ਦਾ ਵਸਨੀਕ ਹਾਂ, ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ, ਮੇਰੇ ਤੇ ਵਿਸ਼ਵਾਸ ਕਰੋ, ਮੈਂ ਤੁਹਾਨੂੰ 20 ਤਰੀਕ।
ਸੋ ਅੱਜ ਜਿਹੜਾ ਇਹ ਤੁਸੀਂ ਪੁਤਲਾ ਫੂਕ ਰਹੇ ਹੋ, ਇਸ ਤੋਂ ਬਾਅਦ ਕੋਈ ਅੱਗੇ ਵੀ ਪ੍ਰੋਗਰਾਮ ਹੈਗਾ? ਇਹੀ ਹੈ?
ਇਹ ਅੱਗੇ ਚੋਣਾਂ ਆ ਰਹੀਆਂ ਨੇ ਜੀ, ਜਿਹੜੀਆਂ ਜਿਮਨੀ ਚੋਣਾਂ, ਉਹਨਾਂ ਨੇ ਪੰਜਾਬ ਦੇ ਵਿੱਚ ਅਸੀਂ ਵੱਡਾ ਸੰਘਰਸ਼ ਲੈ ਕੇ ਉੱਭਰਾਂਗੇ
ਜੀ। ਸੋ ਅੱਗੇ ਚੋਣਾਂ ਆ ਰਹੀਆਂ, ਉਹਨਾਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਜਿਹੜਾ ਹੈ, ਉਹ ਵੀ ਕਰ ਸਕਦੇ ਹਾਂ। ਬਲਕਾਰ ਸਿੰਘ ਜੀ ਇਹ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਸੋ ਇੱਕ tara bole ਪੰਜਾਬੀ ਚੈਨਲ ਦੇ ਨਾਲ ਸਮਾਣਾ ਤਹਿਸੀਲ ਤੋਂ ਬਿਲਕੁਲ ਲਾਈਵ ਤਸਵੀਰਾਂ।
ਭਗਵੰਤ ਮਾਨ ਮੁਰਦਾਬਾਦ!